ਸਤਿਕਾਰਯੋਗ ਪੰਜਾਬੀਓ, ਗੁਰੂ ਸਾਹਿਬ ਦਾ ਫਰਮਾਨ ਹੈ, ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ। ਅੱਜ ਪੰਜਾਬੀ ਕੌਮ ਤੇ, ਪੰਜਾਬ ਤੇ ਜਿਹੜਾ ਜ਼ੁਲਮ ਹੋ ਰਿਹਾ, ਜੇ ਇਸ ਨੂੰ ਆਪਾਂ ਸਹਿੰਦੇ ਹਾਂ ਤਾਂ ਆਪਾਂ ਸਭ ਤੋਂ ਵੱਡੇ ਪਾਪ ਦੇ ਭਾਗੀਦਾਰ ਹਾਂ। ਸੋ ਸਤਿਕਾਰਯੋਗ ਦੋਸਤੋ, ਇਹ ਸਰਕਾਰਾਂ ਸਾਡੇ ਸਬਰ ਦਾ ਬੰਨ੍ਹ, ਸਾਡੇ ਸਬਰ ਦਾ ਇਮਤਿਹਾਨ ਲੈ ਰਹੀਆਂ। ਸੋ ਗੁਰੂ ਸਾਹਿਬ ਨੇ ਜਿਹੜੀ ਪਰਿਭਾਸ਼ਾ ਦਿੱਤੀ ਹੈ, ਸੋ ਇਸ ਜ਼ੁਲਮ ਦੇ ਖਿਲਾਫ ਅੱਜ ਨਹੀਂ ਤਾਂ ਕੱਲ੍ਹ ਆਪਾਂ ਨੂੰ ਹਥਿਆਰਬੰਦ ਸੰਘਰਸ਼ ਸ਼ੁਰੂ ਕਰਨਾ ਪੈਣਾ। ਮੈਂ ਹਮੇਸ਼ਾ ਸਿੱਖ ਕੌਮ ਦੀ ਗੱਲ ਕੀਤੀ ਹੈ, ਪੰਜਾਬ ਦੀ ਗੱਲ ਕੀਤੀ ਹੈ, ਪੰਜਾਬੀਅਤ ਦੀ ਗੱਲ ਕੀਤੀ ਹੈ। ਸਤਿਕਾਰਯੋਗ ਪੰਜਾਬੀਓ, ਵਧਾਈ ਦੇ ਪਾਤਰ ਹੋ ਤੁਸੀਂ। ਅੱਜ ਵੱਡੇ ਤਾਦਾਦ 'ਚ ਇੱਥੇ ਇਕੱਠੇ ਹੋਏ ਹੋ ਆਮ ਆਦਮੀ ਦੇ ਖਿਲਾਫ। ਕੋਟ ਦੁੰਨੇ ਦੀ ਇਤਿਹਾਸਕ ਧਰਤੀ ਤੋਂ ਇਹ ਸ਼ੁਰੂਆਤ ਕਰੋ। ਮੇਰੇ ਨਾਲ ਹੱਥ ਖੜ੍ਹੇ ਕਰਕੇ ਤਾਇਦ ਕਰੋ ਵੀ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਜੜ੍ਹਾਂ ਨੇ, ਉਸ ਦੀ ਪੁੱਟਣ ਦੀ ਸ਼ੁਰੂਆਤ ਅੱਜ ਕੋਟ ਦੁੰਨੇ ਦੀ ਧਰਤੀ ਤੋਂ ਕਰਨ ਲੱਗੇ ਹਾਂ। ਸੋ ਸਤਿਕਾਰਯੋਗ ਵੀਰੋ, ਅੰਤ ਵਿੱਚ ਪੰਜਾਬੀ ਨੇ ਕਦੇ ਜ਼ੁਲਮ ਨਹੀਂ ਸਹਿਆ, ਤੋ ਅੱਜ ਜੇ ਸਭ ਤੋਂ ਵੱਡਾ ਜ਼ੁਲਮ ਹੋ ਰਿਹਾ, ਆਪਣੀ ਕੌਮ ਤੇ ਹੋ ਰਿਹਾ, ਤੇ ਇਸ ਤਰ੍ਹਾਂ ਤੁਸੀਂ ਬੈਠੇ ਰਹੋਗੇ? ਗੁਰੂ ਸਾਹਿਬ ਦਾ ਜਿਹੜਾ ਫਰਮਾਨ ਹੈ ਵੀ ਪਾਪ ਦੇ ਖਿਲਾਫ ਹਥਿਆਰਬੰਦ ਸੰਘਰਸ਼ ਸ਼ੁਰੂ ਹੋਣਾ ਚਾਹੀਦਾ। ਜ਼ੁਲਮ ਦੀ ਇੰਤਹਾ ਹੋ ਚੁੱਕੀ ਹੈ। ਭਾਨੇ ਸਿੱਧੂ ਦੇ ਹੱਕ ਵਿੱਚ ਜਿਹੜੇ ਤੁਸੀਂ ਇੱਥੇ ਆਏ ਹੋ, ਤੁਹਾਡਾ ਇੱਕ ਇੱਕ ਕਦਮ ਚੁੰਮਣ ਨੂੰ ਜੀ ਕਰਦਾ। ਇਸੇ ਤਰ੍ਹਾਂ ਉਠੋ ਤੇ ਜ਼ੁਲਮ ਦੇ ਖਿਲਾਫ ਆਵਾਜ਼ ਬਣੋ। ਧੰਨਵਾਦ ਜੀ।
ਸਾਡੇ ਕੋਲੋਂ ਪ੍ਰਬੰਧ ਘੱਟ ਪੈ ਗਏ ਨੇ, ਇਸ ਲਈ ਅਸੀਂ ਮਾਫੀ ਮੰਗਦੇ ਹਾਂ।